ਕਿਸਾਨ ਵੀਰੋ, ਤੂੜੀ ਦੀਆਂ ਗੱਠਾਂ ਬੰਨ੍ਹਣ ਵਾਲੀਆਂ ਜਿਹੜੀਆਂ ਪ੍ਰੈਸਾਂ ਗਿੱਦੜਬਾਹਾ ਏਰੀਆ ਦੇ ਵਿੱਚ ਬਹੁਤ ਲੱਗ ਚੁੱਕੀਆਂ, ਜਿੱਥੇ ਕਿ ਤੂੜੀ ਨੂੰ ਉੱਥੇ ਲਿਜਾਂਦੇ ਆ, ਗੱਠਾਂ ਬੰਨ੍ਹ ਕੇ ਤੇ ਅੱਗੇ ਸੇਲ ਕਰਦੇ ਆ, ਜਾਂ ਕਿਸੇ ਵੀਰ ਨੇ ਸਟੋਰੇਜ ਵਾਸਤੇ ਰੱਖਣੀਆਂ ਹੁੰਦੀਆਂ ਤਾਂ ਤੂੜੀ ਨੂੰ ਉੱਥੇ ਲਿਜਾ ਕੇ ਤੇ ਗੱਠਾਂ ਬਣਵਾ ਕੇ ਘਰੇ ਰੱਖ ਸਕਦੇ ਆ। ਆਹ ਵੀਰਾਂ ਨੇ ਆਪਦੀ ਮਸ਼ੀਨ ਲਿਆਂਦੀ ਆ, ਜਿਹੜੀ ਕਿ ਕੁੱਪ ਦੇ ਨਾਲ ਹੀ ਲਾ ਲਈ ਜਾ ਕੇ ਖੇਤ ਦੇ ਵਿੱਚ, ਤੇ ਉੱਥੋਂ ਆਹ ਗੱਠਾਂ ਜਿਹੜੀਆਂ ਇਸ ਤਰ੍ਹਾਂ ਬੰਨ੍ਹ ਕੇ ਪੈਕ ਕਰਕੇ ਤੇ ਰੱਖ ਲੈਂਦੇ ਆ। ਤੇ ਵੈਸੇ ਇਹਨਾਂ ਨੇ ਫਿਲਹਾਲ ਨਵੀਂ ਮਸ਼ੀਨ ਲਿਆਂਦੀ ਆ, ਹਜੇ ਖੁਦ ਵੀ ਸਿੱਖ ਰਹੇ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਵਧੀਆ ਮਸ਼ੀਨ ਚੱਲੀ, ਵਧੀਆ ਰਿਸਪੌਂਸ ਮਿਲਿਆ ਤਾਂ ਕਹਿੰਦੇ ਵੀ ਅੱਗੇ ਆਪਾਂ ਕੰਮ ਹੋਰ ਵਧਾਵਾਂਗੇ। ਪਰ ਫਿਲਹਾਲ ਇਹਨਾਂ ਨੇ ਆਪਦੇ ਵਾਸਤੇ ਲਿਆਂਦੀ ਹੈ ਮਸ਼ੀਨ ਇਹ। ਪਿੰਡ ਇਹਨਾਂ ਦਾ ਖੂਨਣ ਖੁਰਦ ਆ। ਆਪਦੇ ਖੇਤ ਦੇ ਵਿੱਚੋਂ ਇਹ ਗੱਠਾਂ ਬੰਨ੍ਹ ਕੇ ਤੇ ਹਜੇ ਤੱਕ ਰੱਖ ਰਹੇ ਆ। ਮਤਲਬ ਸੰਭਾਈ ਵੀ ਕਰ ਸਕਦੇ ਆ, ਜੇ ਅੱਗੇ ਵੇਚਣੀ ਹੋਵੇ ਤਾਂ ਇਹ ਗੱਠ ਵਿਕ ਵੀ ਜਾਊਗੀ। ਪਿਛਲੇ ਪਾਸਿਓਂ ਇਸ ਤਰ੍ਹਾਂ ਇਹਦੇ ਵਿੱਚ ਤੂੜੀ ਜਿਹੜੀ ਪਾ ਕੇ ਇਹਦੇ ਹੋਪਰ ਦੇ ਵਿੱਚ ਆ ਜਾਂਦੀ ਆ, ਤੇ ਉੱਥੋਂ ਜਿਹੜੀ ਪ੍ਰੈਸ ਦੇ ਨਾਲ ਗੱਟੇ ਦੇ ਉੱਤੇ ਬੰਨ੍ਹ ਕੇ ਗੱਟਾ ਉੱਤੋਂ ਤੇ ਪ੍ਰੋਪਰ ਕਵਰ ਹੋ ਜਾਂਦੀ ਆ, ਵੀ ਪਾਣੀ ਵਗੈਰਾ ਪੈਂਦਾ ਨੀਗਾ। ਤੇ ਇਸ ਤਰ੍ਹਾਂ ਇੱਧਰ ਵਰਮੇ ਦੇ ਵਿੱਚ ਪਟੇ ਦੇ ਉੱਤੇ ਲਾਈ ਜਾਂਦੇ ਆ ਤੂੜੀ, ਤੇ ਉੱਪਰ ਜਾ ਕੇ ਉਹ ਇਕੱਠੀ ਹੁੰਦੀ ਆ।